ਸਰ, ਇੱਕ ਆਹ ਨਸ਼ੀਲਾ ਜਿਹੜਾ ਸਮਾਨ ਫੜਿਆ, ਇਹਦੇ ਬਾਰੇ ਜਾਣਕਾਰੀ ਦਿਓ।
ਅ, ਮਾਨਯੋਗ ਐਸਐਸਪੀ ਸਾਹਿਬ ਮੋਹਾਲੀ, ਐਸਪੀ ਰੂਰਲ ਸਾਹਿਬ, ਐਸਪੀਡੀ ਸਾਹਿਬ ਐਂਡ ਡੀਐਸਪੀ ਖਰੜ ਵਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੀ ਪਾਲਣਾ ਕਰਦੇ ਹੋਏ ਅ, ਇਹ ਜਿਹੜੇ ਨਸ਼ੀਲੇ ਪਦਾਰਥ ਵੇਚਦੇ ਨੇ, ਇਹਨਾਂ ਤੇ ਲਗਾਤਾਰ ਪਿਛਲੇ ਕਾਫੀ ਦਿਨਾਂ ਤੋਂ ਸ਼ਿਕੰਜਾ ਕੱਸਿਆ ਜਾ ਰਿਹਾ ਹੈ।
ਤੇ ਕਿੰਨਾ ਕੁ ਸਰ ਸਮਾਨ ਫੜ ਹੋਇਆ?
ਇਹ ਅ, ਮਾਨਯੋਗ ਐਸਐਸਪੀ ਸਾਹਿਬ ਵੱਲੋਂ ਕਾਸੋ ਦੇ ਤਹਿਤ ਸਿਟੀ ਸੀਲਿੰਗ ਦਾ ਚੱਲ ਰਿਹਾ ਸੀਗਾ ਤੇ ਉਹਦੇ ਤਹਿਤ ਸਾਡੀ ਸੰਨੀ ਪੁਲਿਸ ਦੀ ਟੀਮ ਨੇ ਛੇ ਮਾਰਗੀ ਚੌਕ ਤੇ ਨਾਕਾ ਲਗਾਇਆ ਹੋਇਆ ਸੀਗਾ, ਅ, ਜਿੱਥੇ ਇੱਕ ਅ, ਲੜਕਾ ਆਉਂਦਾ ਦਿਖਾਈ ਦਿੱਤਾ ਤੇ ਜਿਹਦੀ ਉਹਨੂੰ ਪੁੱਛਗਿੱਛ ਦੇ ਉਪਰੰਤ ਉਹਦੇ ਕੋਲੋਂ ਇੱਕ ਕਿਲੋ ਪੰਜ ਸੌ ਗ੍ਰਾਮ ਅਫੀਮ ਬਰਾਮਦ ਹੋਈ ਹੈ।
ਸਰ, ਇਸ ਤੋਂ ਪਹਿਲਾਂ ਵੀ ਕੁਝ ਬਰਾਮਦੀ ਹੋਈ?
ਅ, ਮੈਂ ਜਿੱਦਾਂ ਤੁਹਾਨੂੰ ਪਹਿਲਾਂ ਦੱਸਿਆ ਵੀ ਪਿਛਲੇ ਹਫਤੇ ਵੀ ਅ, ਕੁਛ ਦੋ ਤਿੰਨ ਦਿਨ ਹੀ ਇਹਦੇ ਤੋਂ ਪਹਿਲਾਂ ਇੱਕ ਕਿਲੋ ਤਿੰਨ ਸੌ ਗ੍ਰਾਮ ਅਫੀਮ ਬਰਾਮਦ ਹੋਈ ਸੀ ਔਰ ਇਹ- ਇਹਦੇ ਨਾਲ ਨਾਲ ਹੀ ਅੱਸੀ ਕਿਲੋ ਭੁੱਕੀ। ਤੇ ਸਾਡੀ ਖਾਸ ਕਰਕੇ ਇਹ ਜਿਹੜੇ ਡਰੱਗ ਪੈਡਲਰ ਨੇ ਜਾਂ ਡਰੱਗ ਵੇਚਦੇ ਨੇ, ਇਹਨਾਂ ਨੂੰ ਸਖਤ ਤਾੜਨਾ ਆ ਵੀ ਇਹ ਆਪਣਾ ਕੰਮ ਬੰਦ ਕਰ ਦੇਣ ਤੇ ਇਹਨਾਂ ਨੂੰ ਬਿਲਕੁਲ ਵੀ ਬਖਸ਼ਿਆ ਨਹੀਂ ਜਾਏਗਾ ਜਿਹੜੇ ਡਰੱਗ ਦਾ ਕੰਮ ਕਰਦੇ ਨੇ।
ਸਰ, ਇੱਕ ਆਹ ਬੈਗ ਤੁਸੀਂ ਸੀਲ ਕਰਿਆ ਹੋਇਆ ਦਿਖਾਇਆ, ਇਹ 'ਚ ਕੀ ਖਾਸੀਅਤ ਹੈ?
ਇਹ ਬੈਗ ਇਹਨਾਂ ਨੇ ਅ, ਬੜੇ ਅ, ਤਰੀਕੇ ਦੇ ਬਣਾਏ ਹੋਏ ਨੇ, ਆਪਾਂ ਬਾਹਰੋਂ ਜੱਜ ਨਹੀਂ ਕਰ ਸਕਦੇ। ਅ, ਇਹਨਾਂ ਨੇ ਇੰਟਰਨਲ ਹਿਡਨ ਜੇਬਾਂ ਲਗਾਈਆਂ ਹੋਈਆਂ ਨੇ, ਅ, ਜਿਹਨੂੰ ਉਹ ਐਕਸ-ਰੇ ਸ਼ੀਟਸ ਫਿਲਮਸ ਦੇ ਨਾਲ ਦੋਨਾਂ ਪਾਸਿਆਂ ਤੋਂ ਕਵਰ ਕਰਦੇ ਨੇ ਕਿ ਵੀ ਕਿਤੇ ਇਹਨੂੰ ਬੱਸ ਸਟੈਂਡ ਤੇ ਜਾਂ ਰੇਲਵੇ ਸਟੇਸ਼ਨ ਤੇ ਅ, ਕੈਮਰੇ ਦੇ ਵਿੱਚ ਦੀ ਕੱਢਣਾ ਪਵੇ, ਤੇ ਇਸ ਲਈ ਇਹ ਉਹਦਾ ਸਹਾਰਾ ਲੈਂਦੇ ਨੇ।
ਤੇ ਲੈ ਕੇ ਕਿੱਥੋਂ ਆਉਂਦੇ ਜੀ ਇਹ?
ਅ, ਇਹ ਯੂਪੀ ਅ, ਆਪਣੇ ਉੱਥੇ ਤੋਂ ਲੈ ਕੇ ਬਰੇਲੀ ਏਰੀਏ ਦੇ ਲਾਗੇ ਲਾਗੇ ਦੇ ਨੇ ਸਾਰੇ।
ਤੇ ਇੱਥੇ ਕਿੱਥੇ ਸਪਲਾਈ ਕਰਦੇ ਜੀ ਇਹ?
ਹਾਂ, ਇੱਥੇ ਇਹਨਾਂ ਨੇ ਅੱਗੇ ਜਿਹੜਾ ਆਪਣਾ ਇਹਨਾਂ ਦਾ ਗਾਹਕ ਸੀ, ਉਹਨੂੰ ਦੇਣੀ ਸੀ।
ਸਰ, ਇੱਕ ਆਹ ਨਸ਼ੀਲਾ ਜਿਹੜਾ ਸਮਾਨ ਫੜਿਆ, ਇਹਦੇ ਬਾਰੇ ਜਾਣਕਾਰੀ ਦਿਓ।
ਅ, ਮਾਨਯੋਗ ਐਸਐਸਪੀ ਸਾਹਿਬ ਮੋਹਾਲੀ, ਐਸਪੀ ਰੂਰਲ ਸਾਹਿਬ, ਐਸਪੀਡੀ ਸਾਹਿਬ ਐਂਡ ਡੀਐਸਪੀ ਖਰੜ ਵਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੀ ਪਾਲਣਾ ਕਰਦੇ ਹੋਏ ਅ, ਇਹ ਜਿਹੜੇ ਨਸ਼ੀਲੇ ਪਦਾਰਥ ਵੇਚਦੇ ਨੇ, ਇਹਨਾਂ ਤੇ ਲਗਾਤਾਰ ਪਿਛਲੇ ਕਾਫੀ ਦਿਨਾਂ ਤੋਂ ਸ਼ਿਕੰਜਾ ਕੱਸਿਆ ਜਾ ਰਿਹਾ ਹੈ।
ਤੇ ਕਿੰਨਾ ਕੁ ਸਰ ਸਮਾਨ ਫੜ ਹੋਇਆ?
ਇਹ ਅ, ਮਾਨਯੋਗ ਐਸਐਸਪੀ ਸਾਹਿਬ ਵੱਲੋਂ ਕਾਸੋ ਦੇ ਤਹਿਤ ਸਿਟੀ ਸੀਲਿੰਗ ਦਾ ਚੱਲ ਰਿਹਾ ਸੀਗਾ ਤੇ ਉਹਦੇ ਤਹਿਤ ਸਾਡੀ ਸੰਨੀ ਪੁਲਿਸ ਦੀ ਟੀਮ ਨੇ ਛੇ ਮਾਰਗੀ ਚੌਕ ਤੇ ਨਾਕਾ ਲਗਾਇਆ ਹੋਇਆ ਸੀਗਾ, ਅ, ਜਿੱਥੇ ਇੱਕ ਅ, ਲੜਕਾ ਆਉਂਦਾ ਦਿਖਾਈ ਦਿੱਤਾ ਤੇ ਜਿਹਦੀ ਉਹਨੂੰ ਪੁੱਛਗਿੱਛ ਦੇ ਉਪਰੰਤ ਉਹਦੇ ਕੋਲੋਂ ਇੱਕ ਕਿਲੋ ਪੰਜ ਸੌ ਗ੍ਰਾਮ ਅਫੀਮ ਬਰਾਮਦ ਹੋਈ ਹੈ।
ਸਰ, ਇਸ ਤੋਂ ਪਹਿਲਾਂ ਵੀ ਕੁਝ ਬਰਾਮਦੀ ਹੋਈ?
ਅ, ਮੈਂ ਜਿੱਦਾਂ ਤੁਹਾਨੂੰ ਪਹਿਲਾਂ ਦੱਸਿਆ ਵੀ ਪਿਛਲੇ ਹਫਤੇ ਵੀ ਕੁਝ ਦੋ ਤਿੰਨ ਦਿਨ ਹੀ ਇਹਦੇ ਤੋਂ ਪਹਿਲਾਂ ਇੱਕ ਕਿਲੋ ਤਿੰਨ ਸੌ ਗ੍ਰਾਮ ਅਫੀਮ ਬਰਾਮਦ ਹੋਈ ਸੀ ਔਰ ਇਹਦੇ ਨਾਲ ਨਾਲ ਹੀ ਅੱਸੀ ਕਿਲੋ ਭੁੱਕੀ। ਤੇ ਸਾਡੀ ਖਾਸ ਕਰਕੇ ਇਹ ਜਿਹੜੇ ਡਰੱਗ ਪੈਡਲਰ ਨੇ ਜਾਂ ਡਰੱਗ ਵੇਚਦੇ ਨੇ, ਇਹਨਾਂ ਨੂੰ ਸਖਤ ਤਾੜਨਾ ਆ ਵੀ ਇਹ ਆਪਣਾ ਕੰਮ ਬੰਦ ਕਰ ਦੇਣ ਤੇ ਇਹਨਾਂ ਨੂੰ ਬਿਲਕੁਲ ਵੀ ਬਖਸ਼ਿਆ ਨਹੀਂ ਜਾਏਗਾ ਜਿਹੜੇ ਡਰੱਗ ਦਾ ਕੰਮ ਕਰਦੇ ਨੇ।
ਸਰ, ਇੱਕ ਆਹ ਬੈਗ ਤੁਸੀਂ ਸੀਲ ਕਰਿਆ ਹੋਇਆ ਦਿਖਾਇਆ, ਇਹ 'ਚ ਕੀ ਖਾਸੀਅਤ ਹੈ?
ਇਹ ਬੈਗ ਇਹਨਾਂ ਨੇ ਅ, ਬੜੇ ਅ, ਤਰੀਕੇ ਦੇ ਬਣਾਏ ਹੋਏ ਨੇ, ਆਪਾਂ ਬਾਹਰੋਂ ਜੱਜ ਨਹੀਂ ਕਰ ਸਕਦੇ। ਅ, ਇਹਨਾਂ ਨੇ ਇੰਟਰਨਲ ਹਿਡਨ ਜੇਬਾਂ ਲਗਾਈਆਂ ਹੋਈਆਂ ਨੇ, ਅ, ਜਿਹਨੂੰ ਉਹ ਐਕਸ-ਰੇ ਸ਼ੀਟਸ ਫਿਲਮਸ ਦੇ ਨਾਲ ਦੋਨਾਂ ਪਾਸਿਆਂ ਤੋਂ ਕਵਰ ਕਰਦੇ ਨੇ ਕਿ ਵੀ ਕਿਤੇ ਇਹਨੂੰ ਬੱਸ ਸਟੈਂਡ ਤੇ ਜਾਂ ਰੇਲਵੇ ਸਟੇਸ਼ਨ ਤੇ ਅ, ਕੈਮਰੇ ਦੇ ਵਿੱਚ ਦੀ ਕੱਢਣਾ ਪਵੇ, ਤੇ ਇਸ ਲਈ ਇਹ ਉਹਦਾ ਸਹਾਰਾ ਲੈਂਦੇ ਨੇ।
ਤੇ ਲੈ ਕੇ ਕਿੱਥੋਂ ਆਉਂਦੇ ਜੀ ਇਹ?
ਅ, ਇਹ ਯੂਪੀ ਆਪਣੇ ਉੱਥੇ ਤੋਂ ਲੈ ਕੇ ਬਰੇਲੀ ਏਰੀਏ ਦੇ ਲਾਗੇ ਲਾਗੇ ਦੇ ਨੇ ਸਾਰੇ।
ਤੇ ਇੱਥੇ ਕਿੱਥੇ ਸਪਲਾਈ ਕਰਦੇ ਜੀ ਇਹ?
ਹਾਂ, ਇੱਥੇ ਇਹਨਾਂ ਨੇ ਅੱਗੇ ਜਿਹੜਾ ਆਪਣਾ ਇਹਨਾਂ ਦਾ ਗਾਹਕ ਸੀ, ਉਹਨੂੰ ਦੇਣੀ ਸੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।